ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਸਵੇਰ ਦਾ ਹੈਗਾ, ਬੱਚੇ ਜਾ ਰਹੇ ਨੇ ਸਕੂਲ, ਸਕੂਟਰੀ ਸਟਾਰਟ ਕਰ ਰਹੇ ਨੇ। ਸਕੂਟਰੀ ਤੇ ਕੱਪੜਾ ਮਾਰਨ ਵਾਸਤੇ ਤੂੰ ਤੂੰ ਮੈਂ ਮੈਂ ਲੱਗ ਜਾਂਦੀ ਕਰਨ, ਉਹ ਕਹਿੰਦੇ ਸਕੂਟਰੀ ਤੇ ਕੱਪੜਾ ਨਾ ਮਾਰ, ਮਾਰ। ਲਓ ਜੀ, ਆਪਾਂ ਮਾਂਜਦੇ ਹੁਣ ਭਾਂਡੇ, ਚਾਹ ਸੱਤ ਵੱਜ ਗਏ ਨੇ ਸਵੇਰ ਦੇ, ਬੱਚੇ ਸਕੂਲ ਤੋਰ ਤੇ। ਜਿਹੜਾ ਉਹਨਾਂ ਤੋਂ ਪਹਿਲਾਂ ਪਹਿਲਾਂ ਪਏ ਪਏ ਕੰਮ ਕਰ ਲਿਆ ਕਰ ਲੈਣੇ, ਵੱਡੇ ਵੱਡੇ ਨੇ। ਫਿਰ ਜਦੋਂ ਜਾਂਦੀਆਂ ਨੇ ਉਦੋਂ ਹੁਣ ਸਾਰਾ ਕੁਝ ਕਰਕੇ ਉਹਨਾਂ ਨੂੰ ਫਿਰ ਭਾਂਡੇ ਮਾਂਜਣ ਲੱਗ। ਹਜੇ ਅਸੀਂ ਝਾੜੂ ਕਿਤੇ ਨਹੀਂ ਚੱਕਿਆ ਹੈਗਾ, ਬਾਰ-ਬਾਰ ਸਾਫ਼ ਕਰਿਆ ਗਾ। ਹੁਣ ਇੱਧਰ ਇੱਧਰੋਂ ਸੰਭਰ ਦੂੰ, ਮੈਂ ਇੱਧਰੋਂ ਸੰਭਰ ਦੂੰ। ਇੱਕ ਲਾਈਟ ਦੇ ਕੱਟ ਲੱਗਣ ਲੱਗ ਗਏ, ਬਹੁਤ ਹੀ ਆਹ ਹੁੰਦਾ ਵੀ ਲਾਈਟ ਹੁੰਦੇ ਹੁੰਦੇ ਆ ਵੀ ਹੋ ਜੇ, ਆ ਵੀ ਹੋ ਜੇ, ਆ ਵੀ ਹੋ ਜੇ। ਹੁਣ ਤਾਂ ਜਾਮਨ ਦੀ ਡੋਲੀ ਬਣ ਗਏ, ਜਿਹੜੇ ਫਲ ਚੱਕਣਾ ਸੀ ਚੱਕ ਲਿਆ ਹੁਣ ਤਾਂ ਇਹਨੇ, ਹਨਾ?
ਹੂੰ।
ਥੋੜੇ ਹੀ ਚੱਕਿਆ ਫਲ, ਥੋੜੇ ਜਿਹੇ ਗੁੱਸੇ ਜਿਹੇ ਲੱਗੇ ਹੋਏ ਨੇ।
ਇਹ ਛੋਟੇ ਆ, ਚੰਦਰੀ ਤਾਂ ਪਈ ਆ, ਸੁੱਕੀ ਪਈ ਐ, ਇਹ ਫੁੱਲੀ ਤਾਂ ਹੈ ਨਹੀਂ।
ਹੈ।
ਇੰਨੀ ਕੁ ਪਿਚਕੀ ਪਈ ਐ, ਫੁੱਲ ਕੇ ਵੱਡੀ ਤਾਂ ਹੋਈ ਨਹੀਂ।
ਹੁਣ ਮੈਂ ਨਿੰਮ ਹੀ ਮਾਰਤੀ ਇਹਨੂੰ, ਹੁਣ ਅੱਗੇ ਨੂੰ ਸਿੱਧੀ ਵੀ ਹੋ ਗਈ ਜਾਮਣ। ਗਾਹਾਂ ਬੇਸ਼ੱਕ ਵਧੀਆ ਲੱਗਣਾ, ਇੱਥੇ ਤੇ ਕਿੰਨਾ ਲੱਗੇ ਨੇ, ਪਰ ਦੋ ਗੁੱਸੇ ਲੱਗੇ ਸੀ, ਐਤਕੀ ਤਾਂ ਲੱਗੇ ਨੀ ਵੀਹ ਪੱਚੀ ਤੇ। ਅਹ ਕਹਿੰਦੇ ਘਰੇ ਜਾਮਣ ਮਾੜੀ ਹੁੰਦੀ ਹੈ, ਦੱਸਿਓ ਵੀ ਮਾੜੀ ਹੁੰਦੀ ਹੈ? ਹੁਣ ਤਾਂ ਪਿੰਡ 'ਚ ਘਰ ਘਰ ਜਾਮਣ ਆ ਨੇ, ਮਾੜਾ ਫਲ ਵੀ ਮਾੜਾ ਹੋਇਆ ਕਿਤੇ। ਨਾਰ ਨੂੰ ਵੀ ਕਹਿ ਦਿੰਦੇ ਨੇ, ਬੇਰੀ ਨੂੰ ਵੀ ਕਹਿ ਦਿੰਦੇ ਨੇ। ਆਪਣੇ ਤਾਂ ਘਰੇ ਬੇਰੀ ਵੀ ਹੈ, ਨਾਰ ਵੀ ਸੀ। ਨਾਰ ਆਪਣੇ ਚਾਰ ਟੋਏ 'ਚ ਆ ਗਿਆ ਸੀਗਾ, ਉਦੋਂ ਪੱਟਿਆ ਗਿਆ। ਤੇ ਬੇਰੀ ਵੀ ਹੈ, ਬੇਰੀ ਨੂੰ ਵੀ ਮਾੜਾ ਮੰਨਿਆ ਜਾਂਦਾ ਘਰੇ, ਜਾਮਣ ਨੂੰ, ਨਾਰ ਨੂੰ। ਮਾੜਾ ਕੁਛ ਨਹੀਂ ਹੁੰਦਾ, ਹਨਾ? ਤੇ ਬਸ ਕੋਈ ਵਾਹਿਗੁਰੂ ਨਾ ਮਾੜੀ ਸਾਇੰਤ ਲਿਆਵੇ, ਮਾੜਾ ਕੁਛ ਨਹੀਂ ਹੁੰਦਾ। ਲਓ ਜੀ, ਭਾਂਡੇ ਮਾਂਜ ਤੇ ਆਪਣੀ ਬਾੜੀ ਗੁੱਡਣ ਵਾਲੀ ਹੋਈ ਪਈ ਆ, ਬਹੁਤ ਕੰਮ ਪੜੇ ਨੇ ਆਪਣੇ। ਰਮਾਉਣ ਵਾਲੀ ਪਈ ਆ, ਲਾਈਟ ਆਉਂਦੀ ਆ ਕਵੇਲੇ, ਬਾੜੀ ਰਮਾਉਣ ਵਾਲੀ ਹੋਈ ਪਈ ਆ। ਹਾਏ ਹਾਏ, ਆ ਮੇਜ਼ ਤੇ ਧਰੀ, ਉਹਦਾ ਟਰੰਕ ਧਰਾਂਗੇ।
ਧਰ ਦਿੰਦੇ।
ਲਿਆ ਕੇ ਖਲਾਰਾ ਪਏਗਾ ਬਾਹਰ ਹੀ। ਮੇਜ਼ ਤੋਂ ਸਮਾਨ ਲੈ ਗਿਆ। ਆ ਬੂਟ ਜੇ ਤੁਹਾਡੇ ਧੋ ਕੇ ਧਰਨ ਵਾਲੇ ਨੇ, ਕਈ ਜੋੜੇ ਧੋਣ ਵਾਲੇ ਪਏ ਨੇ। ਪਤਾ ਨਹੀਂ ਕੰਮ ਦਾ ਕਵਾਚਨ ਪੇਪਰ ਜੇ ਨੇ ਇਹਨਾਂ ਦੇ, ਮੈਂ ਨਹੀਂ ਸਿੱਟਦੀ, ਮੈਂ ਕਿਹਾ ਕੰਮ ਦਾ ਨਾ ਹੋਵੇ ਤਾਂ ਹੀ ਜਿਹੜਾ ਹੋਣ ਕਿਤੇ ਗੁਰਮਾਣੀ ਨਾਲ ਲੈਤੇ ਹੋਣ ਲੱਗਦੇ। ਜੋਗਿਆਂ ਵਾਂਗੂ ਟਰੰਕ ਥੱਲੇ ਪਏ ਨੇ, ਲਿਆ ਕੇ ਮੇਜ਼ ਤੇ ਧਰ ਦੇ ਫਿਰ।
ਸੱਚ ਉਹ ਕਿੱਦੇ ਧੋਈਏ ਆਪਾਂ?
ਕੀ?
ਦਰਵਾਜ਼ਾ ਕਿੱਦੇ ਸਾਫ਼ ਕਰੀਏ?
ਮੈਂ ਤਾਂ ਹੀ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਇੱਕ ਦਿਹਾੜੀ ਪੁੱਛਿਆ ਜਾਂਦਾ, ਸਾਰਾ ਕੰਮ ਹੋ ਜਾਂਦਾ, ਨਹੀਂ ਤਾਂ ਬਾੜੀ ਬਾੜੀ ਗੁੱਡੀ ਜਾਂਦੀ, ਨਇਆ ਘਰ ਕੜਈਆ ਹੋ ਜਾਂਦਾ।
ਉਹ ਕਰੀਏ ਹੁਣ ਟਾਈਮ ਆ ਉਹਦਾ।
ਆਹੋ, ਤਾਂ ਹੀ ਤਾਂ ਮੈਂ ਕਹਿਣੀ ਆ, ਹੈਪੀ ਨੂੰ ਪੁੱਛ ਲੈ ਦੋ ਘੰਟੇ।
ਕੋਈ ਨਹੀਂ ਵਿਹਲਾ ਹੈਗਾ, ਉਹ ਤਾਂ ਲੱਗਿਆ ਹੋਇਆ ਹੈ।
ਹੈਪੀ ਕਿਹਨੂੰ ਲੱਗਿਆ?
ਫੈਕਟਰੀ 'ਚ ਜਾਂਦਾ ਹੈ।
ਫਿਰ ਹੁਣ ਬਾੜੀ ਵੀ ਗੁੱਡਣ ਵਾਲੀ ਪਈ ਆ।
ਗੁੱਡ ਨੂੰ ਬਾੜੀ ਕੀ ਆ, ਉਹਦਾ ਪੰਦਰਾਂ ਮਿੰਟ ਨਹੀਂ ਚੱਲਦੀ, ਬਾੜੀ 'ਚ ਕੀ ਹੈ?
ਉਹ ਮੈਂ ਬਾੜੀ ਦੇ ਆਲੇ ਦੁਆਲੇ ਬੜਾ ਹੀ ਕੱਖ ਕੰਡਾ ਜਿਹਾ ਹੋਇਆ ਪਿਆ।
ਉਹਦਾ ਪੰਦਰਾਂ ਮਿੰਟਾਂ ਦਾ ਕੰਮ ਹੈ, ਉਹ 'ਚ ਕੀ ਹੈ?
ਚੱਲ ਭਾਈ ਅੱਜ ਦਾ ਸਮਾਰ ਲੈਣੇ, ਅੱਜ ਸਮਾਰ ਲੈਣੇ ਫਿਰ।
ਹੋਰ ਕੱਢ ਕੇ ਸਵਾਰ ਦਰਵਾਜ਼ਾ ਸਵਾਰ ਜੀ ਉਹ।
ਹੈਂ?
ਉਹ ਸਮਾਰ ਜੀ ਉੱਥੇ ਕਣਕ ਲਾਹਾਂਗੇ।
ਅੱਜ ਸਮਾਰ ਲੈਣੇ ਫਿਰ ਕਿ ਨਹੀਂ?
ਹੋਰ।
ਝਾੜ ਕੇ ਧੋਣਾ ਹੀ ਆ ਪਾਈਪ ਲਾ ਕੇ।
ਹਾਂ, ਇੱਕ ਦਿਨ ਝਾੜ ਕੇ ਰੱਖ ਦਿੰਦੇ, ਇੱਕ ਦਿਨ ਤੜਕੀ ਪਾਈਪ ਲਾ ਲਾਂਗੇ।
ਹਾਂ, ਫਿਰ ਪਾਈਪ ਤਾਂ ਉੱਧਰ ਤੁਹਾਨੂੰ ਲਾਉਣ ਪਊ, ਸਵੇਰੇ ਵੇਲੇ ਮੇਰੇ ਇੱਧਰ ਕੰਮ ਹੁੰਦਾ, ਲਾਈਟ ਹੁੰਦੇ ਹੁੰਦਾ ਧੋਤਾ ਜਾਵੇ।
ਹੋਰ।
ਨੌ ਵਜੇ ਜਾਊ ਲਾਈਟ, ਹੁਣ ਨੌ ਵਜੇ ਤਾਂ ਮੇਰੇ ਮੈਂ ਮੂੰਹ
ਜਿਵੇਂ ਅੱਜ ਉਹਦਾ ਕੱਢ ਕੇ ਰੱਖ ਦਈਏ ਸਮਾਨ।
ਹੈਂ?
ਅੱਜ ਸਾਰਾ ਕੁਝ ਕੱਢ ਕੇ ਮਾਂਜਾ ਮਾਰ ਕੇ ਰੱਖ ਦਈਏ ਉਹਨੂੰ।
ਹਾਂ, ਅੱਜ ਮੈਂ ਝਾੜ ਜਾਲੇ ਝਾੜ ਦੂੰਗੀ ਕਮਰੇ ਦੇ ਦਰਵਾਜ਼ੇ ਦੇ।
ਸਮਾਨ ਕੱਢ ਕੇ ਬਾਹਰ ਜਿਹੜਾ ਹੈਗਾ ਉਹਦੇ ਵਿੱਚੋਂ ਰੱਖ ਕੇ ਪਰਾਂ।
ਹਾਂ, ਜਿਹੜੀ ਉਹ ਉਰਲੇ ਕਮਰੇ 'ਚ ਦਵਾਈ ਪਈ ਆ ਪਹਿਲੇ ਹੀ ਧਰ ਦੀ, ਪਦਾਨ ਪਦੂਨ ਦੇ ਪੈਕਟ ਪਏ ਨੇਗੇ, ਉਹ ਧੋਤਾ ਜਾਊ ਕਮਰਾ।
ਹੋਰ। ਧੋ।
ਜਿਹੜਾ ਇੱਕ ਢੋਲ ਤਾਂ ਭਰੀ ਪਿਆ, ਦੋ ਹੀ ਭਰਨੇ ਨੇ ਪਾਣੀ ਚ, ਇੱਕ ਤੋਂ ਵੀ ਭਰਿਆ ਪਿਆ, ਦੋ ਬੋਰ।
ਹਾਂ, ਥੋੜੀ ਜਿਹੀ।
ਲੋ ਜੀ, ਸਰਦਾਰ ਜੀ ਗੱਡਦੇ ਨੇ ਕੀਲਾ, ਮੱਝ ਨੇ ਕੀਲਾ ਪਟਾਤਾ। ਨਵਾਉਣੇ ਮੱਝਾਂ, ਗਾਵਾਂ, ਕੱਟੀਆਂ, ਵੱਛੀਆਂ। ਕੀਲਾ ਆ ਪਿਆ ਹਨਾ ਇੱਥੇ ਤੇ ਇੱਥੇ ਗੱਡੇ ਜਾਊ ਆਹੀ ਇੱਕ ਹੋ ਪਿਆ ਗਾ ਹਨਾ,
ਹੂੰ।
ਦੋਨੇ ਹੈਗੇ ਨੇ ਕੀਲੇ ਤਾਂ। ਸਾਡੇ ਤਾਂ ਮੈਸਾਂ ਪਤਾ ਨੀ ਕਿਉਂ ਮੂਲੀ ਵਾਂਗੂ ਕੀਲਾ ਪੱਟ ਦਿੰਦੀਆਂ ਨੇ, ਨਰੋਆ ਮਾੜਾ ਤੀੜਾ ਕੀਲਾ ਨਹੀਂ ਖੜਦਾ ਸਾਡੀਆਂ ਮੱਝਾਂ ਥੱਲੇ, ਡੂੰਘਾ ਕੱਢਣਾ ਪੈਂਦਾ ਗਾ। ਮੈਂ ਇਧਰੋਂ ਨਿਬੇੜਦਾ ਫਿਰ ਚੱਲਦੇ ਆ ਉਧਰ, ਮੈਂ ਮੈਸਾਂ ਨਮਾਉਣੀਆਂ ਬਸ। ਤੁਸੀਂ ਕਰ ਲਓ ਹੋਰ ਕਿਆ ਬਾਤ ਕੰਮ ਕਰਨਾ। ਮੱਝਾਂ ਨਮਾ ਕੇ ਫਿਰ ਚੱਲਦੇ ਆ ਉਧਰ। ਇਧਰੋਂ ਨਿਬੇੜ ਕੇ ਕੱਪੜੇ ਤਾਂ ਬਸ ਮੇਰੇ ਧੋਤੇ ਗਏ, ਪਾਣੀ ਕੱਢ ਕੇ ਪਾ ਦੇਣੀ ਆ, ਮੈਸਾਂ ਨਮਾ ਦੇਣੀ ਕੱਪੜਿਆਂ ਦਾ। ਅੱਗੇ ਹਨਾ ਸੱਬਲਾਂ ਨਾਲ ਕੀਲੇ ਗੱਡੇ ਜਾਂਦੇ ਸੀਗੇ ਟੋਆ ਕਰਕੇ, ਹੁਣ ਬੋਕੀਆਂ ਨਾਲ। ਇਦੋਂ ਬਾਅਦ ਹੋਰ ਪਤਾ ਨਹੀਂ ਕੀ ਚੱਲੂਗਾ ਕੰਮ। ਲੋ ਜੀ, ਜਿਹੜਾ ਟਾਈਮ ਆ ਹੁਣ ਵੱਜ ਗਏ ਨੇ ਚਾਰ, ਚਾਰ ਵੱਜ ਗਏ ਨੇਗੇ ਤੇ ਆਪਾਂ ਨੇ ਹਨਾ ਮੁੜ ਕੇ ਬਸ ਬਲੌਗ ਸ਼ੁਰੂ ਹੀ ਨਹੀਂ ਹੋਇਆ, ਬਣਿਆ ਨਹੀਂ ਹੈਗਾ। ਜਿਹੜਾ ਤੜਕੇ ਦੋ ਕਲਿੱਪਾਂ ਬਣਾ ਲਈਆਂ ਬਣਾ ਲਈਆਂ ਤੇ ਚਾਰ ਵੱਜ ਗਏ ਨੇ ਹੁਣ। ਬੀਬੀ ਵਗ ਗਈ ਆ, ਅਚਾਨਕ ਜਾਣਾ ਪੈ ਗਿਆ ਆਮਣੀ ਕੋਲੇ, ਤੇ ਮਾਸੀ ਜੀ ਥੋੜਾ ਜਿਹਾ ਜ਼ਿਆਦਾ ਬਿਮਾਰ ਨੇਗੇ ਹਨਾ, ਤੇ ਫਿਰ ਘਰੇ ਜਵਾਕਾਂ ਕਰਕੇ ਔਖਾ ਸੀਗਾ ਤੇ ਬੀਬੀ ਆਮਣੀ ਕੋਲ ਵਗ ਗਈ। ਤੇ ਵਾਹਿਗੁਰੂ ਸਾਡੀ ਮਾਸੀ ਨੂੰ ਰੱਬ ਠੀਕ ਕਰਦੇ ਹਨਾ ਬਾਬਾ। ਰੋਜ਼ ਵਿਚਾਰੇ ਲੈ ਕੇ ਜਾਂਦੇ ਨੇ, ਪਹਿਲਾਂ ਬਰਨਾਲੇ ਲੈ ਕੇ ਗਏ ਕਈ ਦਿਨ, ਫਿਰ ਲੁਧਿਆਣੇ ਲੈ ਕੇ ਗਏ, ਅੱਜ ਕੱਲ੍ਹ ਅੱਜ ਫਿਰ ਬਰਨਾਲੇ ਲੈ ਕੇ ਗਏ। ਰਾਤ ਲੁਧਿਆਣੇ ਤੋਂ ਲੈ ਕੇ ਆਏ ਸੀ, ਰਾਤ ਜਦੋਂ ਠੀਕ ਨਹੀਂ ਸੀ ਫਿਰ ਬਰਨਾਲੇ ਲੈ ਕੇ ਗਏ ਨੇਗੇ। ਠੀਕ ਹੋ ਜੂਗੀ ਚਲੋ ਦਵਾਈ ਨਾਲ ਹਨਾ। ਤੇ ਇਹਨੇ ਕੋਈ ਟੈਸਟਾਂ 'ਚ ਕੁਛ ਨਹੀਂ ਆਉਂਦਾ ਹੈਗਾ, ਪਤਾ ਨਹੀਂ ਕੀ ਹੋਇਆਗਾ, ਕੋਈ ਦੁੱਖ ਦਾ ਕੋਈ ਸਮਝ ਨਹੀਂ ਆਉਂਦੀ, ਉਲਝਣ ਤਾਣੀ ਜੀ ਬਣੀ ਪਈ ਹੈ। ਤੇ ਬਸ ਆਪਣੇ ਕੰਮ ਕਰ ਲਏ ਨੇਗੇ ਤੇ ਸਬਜ਼ੀ ਆਪਣੇ ਪਈ ਹੈਗੀ ਤੇ ਆਥਣ ਜੋਗਰੀ ਤੜਕੇ ਸਰਦਾਰ ਜੀ ਕਹਿੰਦੇ ਕਿ ਰਾਇਤਾ ਨਹੀਂ ਬਣਾਇਆ ਹੈਗਾ, ਗਰਮੀਆਂ ਕਿੱਦਣੇ ਚੜੀਆਂ ਨੇਗੀਆਂ, ਤੜਕੇ ਆਪਾਂ ਰਾਇਤਾ ਬਣਾ ਲਾਂਗੇ ਕੱਦੂ ਦਾ। ਤੇ ਬਸ ਹੁਣ ਜਦੋਂ ਸਬਜ਼ੀ 'ਚ ਪਈ ਹੋਵੇ ਆਹ ਟਾਈਮ ਵਿਹਲਾ ਹੁੰਦਾ, ਕਿਉਂਕਿ ਜੋ ਆਹ ਟਾਈਮ ਸਬਜ਼ੀ ਬਣਾਉਣ ਦਾ ਹੁੰਦਾ ਚਾਰ ਵਜੇ ਦਾ ਹਨਾ, ਸਾਢੇ ਤਿੰਨ ਵਜੇ ਦਾ, ਤੇ ਮੇਰਾ ਤਾਂ ਪੱਕਾ ਟਾਈਮ ਇਹੀ ਹੈਗਾ। ਤੇ ਸਬਜ਼ੀ ਅੱਜ ਆਪਣੇ ਪਈ ਹੈਗੀ, ਮੱਝਾਂ ਬੰਨ੍ਹ ਦਿੱਤੀਆਂ ਨੇ, ਮੱਝਾਂ ਬੰਨੀਆਂ ਨੇ ਆਪਾਂ ਨੇ ਅੱਜ ਪੌਣੇ ਚਾਰ ਵਜੇ, ਪੌਣੇ ਚਾਰ ਵਜੇ ਮੱਝਾਂ ਬੰਨੀਆਂ ਨੇਗੀਆਂ, ਕਿਉਂਕਿ ਹੁਣ ਬਾਹਰਲੇ ਲਾਈਟ ਦੇ ਕੱਟ ਲੱਗਣ ਲੱਗ ਗਏ। ਹੁਣ ਬਾਹਰਲੇ ਮੱਝਾਂ ਦਾ ਵੀ ਕੱਖਾਂ ਦਾ ਬਾਹਰਲੇ ਸਾਈਡ 'ਚ ਕੀਤਾ ਗਾ ਅੱਜ ਤੋਂ। ਤੇ ਕੱਲ੍ਹ ਨਾ ਪਹਿਲੇ ਦਿਨ ਕੱਟ ਲੱਗਿਆ ਸੀ ਅੱਠ ਤਰੀਕ ਦਾ, ਸੱਤ ਦਾ, ਤੇ
ਕੱਲ ਮੱਝਾਂ ਨੂੰ ਔਖੀਆਂ ਹੋਈਆਂ ਗਰਮੀ 'ਚ ਅੱਜ, ਕਿਉਂਕਿ ਬਾਹਰ ਹੀ ਊਂ ਤਾਂ ਕੱਖ ਬੰਨ- ਕੱਖਾਂ ਵੇਲੇ ਬੰਨ੍ਹਦੇ ਅੰਦਰ, ਅੱਜ ਆਪਾਂ ਬਾਹਰਲੇ ਸਾਈਡ 'ਚ ਕੱਖ ਪਾਏ ਨੇ ਮੱਝਾਂ ਨੂੰ। ਜੇ ਉੱਥੇ ਖੜੀਆਂ ਨੂੰ ਚੋ ਲਾਂਗੇ ਪਾਣੀ ਪਿਆ ਕੇ, ਫਿਰ ਬਾਹਰੇ ਪਰਾਂ ਕਿੱਲਿਆਂ ਤੇ ਬੰਨ੍ਹ ਦੇਵਾਂਗੇ। ਤੇ ਹਜੇ ਪੌਣੇ ਚਾਰ ਵਜੇ ਬੰਨੀਆਂ ਨੇ, ਅੱਧਾ ਘੰਟਾ ਕੱਖ ਹੋਰ ਖਾ ਲੈਣ ਦਿਓ, ਸਾਢੇ ਚਾਰ ਵਜੇ ਦੇ ਨੂੰ ਆਪਾਂ ਪਾਣੀ ਪਿਆ ਦੇਵਾਂਗੇ। ਤੇ ਸੁਖਮਨ ਹੋਰੀ ਆਉਣਗੇ ਪੰਜ ਵਜੇ, ਤੇ ਫਿਰ ਆਪਾਂ ਉਹਨਾਂ ਦੇ ਆਇਆਂ ਤੋਂ ਰੋਟੀ ਬਣਾ ਲਾਂਗੇ, ਕਿਉਂਕਿ ਕੋਈ ਆਟਾ ਵੀ ਪਿਆ, ਸਬਜ਼ੀ ਵੀ ਪਈ ਹੈਗੀ। ਸਵੇਰੇ ਪਤਾ ਨਹੀਂ ਕਿਵੇਂ ਜੇ ਨਾ ਥੋੜ੍ਹੀ ਨੇ, ਮੈਂ ਆਟਾ ਥੋੜ੍ਹਾ ਗੁੰਨਿਆ ਸੀ, ਪਿਆ ਹੈਗਾ ਮਜਬੂਰੀ ਇੱਕ ਦੋ ਰੋਟੀਆਂ ਨੇ ਘੱਟਿਆ ਗੁੰਨ ਲਾਂਗੇ ਮੁੱਕ ਤੇ। ਤੇ ਬਸ ਬੀਬੀ ਵਗ ਗਈ ਹੈਗੀ। ਅੱਜ ਮੈਂ ਵੀ ਸਾਰਾ ਦੁਪਹਿਰਾ ਇਕੱਲੀ ਨੇ ਕੱਢਿਆ। ਬੀਬੀ ਸ- ਬੀਬੀ ਨੂੰ ਛੱਡਣ ਵਾਗੇ ਸਰਦਾਰ ਜੀ, ਉਹ ਆਏ ਨੇ ਢਾਈ ਵਜੇ। ਤੇ ਸਾਰੀ ਦੁਪਹਿਰਾ ਪਹਿਲਾਂ ਤਾਂ ਮੈਂ ਪਾਠ ਕਰ ਲਿਆ, ਫਿਰ ਮੈਂ ਮੈਂ ਤਾਂ ਜਮੀ ਨਹੀਂ ਪਤਾ ਲੱਗਾ, ਜਮੀ ਸੁਰਤ ਨਹੀਂ ਰਹੀ ਪਾਈ ਕਿ ਵੀ ਕਿਵੇਂ ਕਿਰੋਂ ਪਏ। ਸਰਦਾਰ ਜੀ ਆਏ ਨੇ, ਮੈਨੂੰ ਪਤਾ ਨਹੀਂ ਲੱਗਿਆ। ਇਹਨਾਂ ਨੇ ਜਦੋਂ ਆ ਕੇ ਕੱਪੜੇ ਬਦਲੇ ਨੇ, ਖੜਕਾ ਹੋਇਆ ਕੁਰਸੀ ਦਾ, ਮੈਨੂੰ ਉਦੋਂ ਪਤਾ ਲੱਗਿਆ ਗਾ, ਕਿਉਂਕਿ ਮੈਂ ਸਾਰੇ ਬਾਹਰ ਡਾ ਕੇ ਪੈ ਗਈ ਸੀ। ਉਧਰਲਾ ਬਾਰ ਬਾਹਰੋਂ ਅੜਿਆ ਹੋਇਆ ਸੀ, ਝੰਮਿਆ ਹੋਇਆ ਸੀਗਾ। ਸਾਰੇ ਬਾਰ ਬੂਰ ਡਾ ਕੇ ਮੈਂ ਪੈ ਗਈ ਸੀ ਵੀ ਚੱਲ ਹੁਣ ਦੁਪਹਿਰਾ ਦੁਪਹਿਰਾ ਕਿਹੜਾ ਕੋਈ ਆਉਂਦਾ ਹੈ ਨਾ, ਕਿਉਂਕਿ ਸੁਨੇਹਾ ਉੱਠਦਿਆਂ ਕਰਕੇ ਫਿਰ ਨੀਂਦ ਆਉਂਦੀ ਹੈ ਦੁਪਹਿਰੇ ਕੰਮ ਕਰਕੇ ਹੈ ਨਾ, ਫਿਰ ਨੀਂਦ ਦਬਦੀ ਹੈਗੀ। ਤੇ ਇਸ ਕਰਕੇ ਕਵੇਲਾ ਹੋ ਜਾਂਦਾ ਪੈਂਦਿਆਂ ਨੂੰ ਵੀ, ਨੌ ਸਾਢੇ ਨੌ ਵੱਜ ਜਾਂਦੇ ਨੇ ਮੈਨੂੰ ਮੋਬਾਇਲ ਦੇਖਦੀ ਨੂੰ, ਕਦੇ ਦਸ ਵੀ ਵੱਜ ਜਾਂਦੇ, ਨੀਂਦ ਨਹੀਂ ਆਉਂਦੀ ਕਿਉਂਕਿ ਘੰਟਾ ਮੈਂ ਦਿਨੇ ਪੈ ਜਾਣੀ ਹਾਂ। ਅੱਜ ਤਾਂ ਮਤਲਬ ਮੈਂ ਦੋ ਘੰਟੇ ਸੌਂਗੀ ਦਿਨੇ, ਤਾਂ ਕਰਕੇ ਬਸ ਇਸ ਤਰ੍ਹਾਂ ਕੰਮ ਬਣੀ ਜਾਂਦਾ। ਚਲੋ ਜੀ, ਹੁਣ ਆਪਾਂ ਸੁਖਮਨ ਹੋਰਾਂ ਆਇਆਂ ਤੋਂ ਮਿਲਾਂਗੇ। ਸਰਦਾਰ ਜੀ ਆਪਣੀ ਗੇਮ ਤੇ ਵਗ ਗਏ ਚਾਰ ਵਜੇ, ਤੇ ਬਸ ਆਪਾਂ ਫਿਰ ਉਹਨਾਂ ਦੇ ਆਇਆਂ ਤੋਂ ਮਿਲਾਂਗੇ। ਹੁਣ ਮੈਂ ਦਸ ਮਿੰਟ ਦੇਖਦੀ ਆਂਗੀ, ਪਾਠ ਹੋਰ ਕਰ ਲੈਣੀ ਆ। ਚਾਹੇ ਮਾਸੀ ਬੋਲ ਮਾਰੀ ਜਾਂਦੀ ਸੀ, ਪਤਾ ਨਹੀਂ ਕੀ ਕਹਿੰਦੀ ਸੀ, ਸੁਣਦੀ ਆ ਇਹਦੀ ਗੱਲ, ਫਿਰ ਕੋਈ ਮੇਰੀ ਗੱਲ ਨਹੀਂ ਸੁਣੀ। ਮੈਂ ਆਖਿਆ ਤੀ ਮੈਂ ਕਿਹਾ ਮੈਂ ਆਉਣੀ ਆਂਗੀ, ਪਤਾ ਨਹੀਂ ਕਹਿੰਦੀ ਤੂੰ ਘਰੇ ਆਂ, ਖੜਕਾ ਲੜਕਾ ਨਹੀਂ ਸੁਣਦਾ ਤੇਰਾ, ਖੜਕਾ ਨਹੀਂ ਸੁਣਦਾ ਸਾਨੂੰ ਗੇਟ ਤੋਂ ਬਿਨਾਂ ਬਹੁਤ ਆ ਗਿਆ, ਬਹੁਤ ਔਖਾ, ਕੀ ਕਰੀਏ। ਸੁਣਦੀ ਆ, ਬੋਲ ਮਾਰਦੀ ਆ ਮਾਸੀ ਨੂੰ। ਠੀਕ ਆ ਜੀ, ਆਪਾਂ ਫਿਰ ਮਿਲਦੇ ਹਾਂ। ਇਹ ਟਾਈਮ ਆ ਛੇ ਵੱਜ ਗਏ, ਲਾਈਟ ਹੁਣ ਆਈ ਹੈ ਮੇਰੇ ਧਾਰਾਂ ਚੋਂਦੇ ਚੋਂਦੇ, ਤੇ ਆਪਾਂ ਧਾਰਾਂ ਚੋ ਲਈਆਂ ਨੇ। ਜਿਹੜਾ ਟਾਈਮ ਆ ਸ਼ਾਮ ਦੇ ਛੇ ਵੱਜ ਗਏ, ਤੇ ਆਪਾਂ ਮੱਝਾਂ ਪਰਾਂ ਬੰਨ੍ਹ ਦਿਆਂਗੇ। ਮੱਝਾਂ ਪਰਾਂ ਬੰਨ੍ਹ ਕੇ ਬਸ ਰੋਟੀ ਲਾ ਕੇ ਨਹਾ ਲਾਂਗੇ। ਤੇ ਮਾੜੇ ਜਿਹੇ ਮਾਂਜਾ ਮਾਰ ਦਾਂਗੇ, ਸਵੇਰੇ ਜਿਹੜਾ ਨਿਕਲ ਜੂਗਾ। ਟੈਂਕੀ ਛੱਡ ਕੇ ਆਵਾਂ ਹੱਥ ਹਨਾ ਮੋਟਰ। ਸਾਰਾ ਕੁਛ ਸਬਜ਼ੀ ਤਾਂ ਪਈ ਸੀ, ਆਟਾ ਗੁੰਨਿਆ ਪਿਆ, ਦੁੱਧ ਬਾਅਦ ਨੂੰ ਬਾਹਰ ਦਿੱਤਾ ਪਿਆ, ਕੈਂਪਰ ਭਰ ਕੇ ਬਰਫ਼ ਪਾ ਦਿੱਤੀ ਹੈ। ਤੇ ਤੌੜਿਆਂ ਵਾਲਾ ਭਾਈ ਤੌੜਾ ਲੈਣਾ ਸੀ, ਪਹਿਲਾਂ ਵਾਲਾ ਸਾਡਾ ਟੁੱਟ ਗਿਆ, ਸਿਉਂ ਜਿਹਾ ਲੱਗ ਗਿਆ, ਪਤਾ ਨਹੀਂ ਕੀ ਗੱਲ। ਲਓ ਜੀ, ਹੁਣ ਟੈਂਕੀ 'ਚ ਮੋਟਰ ਛੱਡਤੀ, ਤਾਜ਼ਾ ਪਾਣੀ ਪੀ ਲਓ, ਪੈ ਜੂ, ਜਿਹਨੇ ਪੀਣਾ ਹੋਊ ਪੀ ਲੈਣਗੀਆਂ। ਦੂਜਾ ਅਸੀਂ ਬੰਨ ਦਾਂਗੇ, ਕਿਉਂਕਿ ਪਹਿਲਾਂ ਮੈਂ ਚਾਰ ਵਜੇ ਪਾਣੀ ਪਿਆ ਚੁੱਕੀ, ਤੇ ਇਹੋ ਜਿਹੇ ਵੇਲੇ ਜਿਹਨੇ ਪੀਣਾ ਹੁੰਦਾ ਪੀ ਲੈਂਦੀਆਂ ਨੇ। ਪਾਣੀ ਪੀਏਗੀ?
ਇੱਥੇ ਨਾ ਪਰ ਵਾਲੀ ਵੇਲ ਫੁੱਟਿਆ ਕਰੇਲਿਆਂ ਦੀ, ਇਹ 'ਚ ਪਾਣੀ ਬਾਅਦ ਚ ਪਾ ਦਾਂਗੇ ਹੁਣ। ਬਾਹਰ ਤੇ ਇੱਕ ਸਾਈਡ ਤੇ ਲਾਂਭ। ਕਿੰਨੀ ਵਧੀਆ ਮਿਰਚਾਂ ਦੀ ਪਨੀਰੀ ਹੋਈ ਉੱਥੇ, ਮਿਰਚਾਂ ਦੇ ਬੀਜ ਛੱਡਤੇ ਸੀ ਮੈਂ। ਆਹ ਪੱਖਾ ਤਾਂ ਬੰਦ ਕਰ ਦੇਣਾ, ਉਹ ਲਾ ਦੇਣਾ, ਝੋਟੀ ਉੱਥੇ ਹੀ ਰਹੂਗੀ। ਪੱਖਾ ਲਾ ਇਹਨਾਂ ਨੂੰ ਬਾਹਰ ਕੋਈ ਨੀ, ਪੱਖੇ ਬਾਹਰ ਤਾਂ ਹੁਣ ਠੰਡ ਹੁੰਦੀ ਹੈ, ਉਹ ਉੱਥੇ ਹੀ ਰਹੂਗੀ ਝੋਟੀ। ਉਹਦੇ ਕੋਲ ਕੱਟੀ ਬੰਨਾਂਗੇ, ਉਹ ਭੱਜਦੀ ਹੈ ਫਿਰ। ਪੀਏਂਗੇ ਪਾਣੀ? ਚੱਲ ਪੀਣਾ ਹੋ ਗਿਆ ਪਾਣੀ, ਜਿਹੜੀ ਇੱਧਰ ਆ ਗਈ। ਚਲੋ ਜੀ, ਆਪਾਂ ਰਸੋਈ 'ਚ ਮਿਲਦੇ ਹਾਂ ਜਾ ਕੇ, ਕੰਮ ਕਰਨ ਵਾਲੇ ਪਏ ਨੇ। ਲੋ ਜੀ, ਆਪਾਂ ਨੇ ਕੰਮ ਸਾਰੇ ਨਿਬੇੜ ਲਏ ਨੇ, ਬਸ ਜੋਤ ਲਾ ਕੇ ਰੋਟੀ ਬਣਾ ਲਾਂਗੇ। ਆਟੇ ਤਵਾ ਧੋ ਕੇ ਧਰਿਆ ਪਿਆ, ਚੱਕਲਾ ਵੇਲਣਾ ਪਿਆ, ਆਟੇ ਨੂੰ ਮੁੱਕੀ ਦਿੱਤੀ ਪਈ। ਜਿਹੜਾ ਟਾਈਮ ਆ ਪੌਣੇ ਸੱਤ ਹੋ ਗਏ ਨੇ, ਸਾਰਾ ਕੰਮ ਹੋਰ ਹੋ ਗਿਆ, ਕੱਲੀ ਰੋਟੀਆਂ ਰਹਿ ਗਈਆਂ ਬਸ। ਰੋਟੀਆਂ ਆਪਾਂ ਲਾ ਲਵਾਂਗੇ। ਬੀਬੀ ਤਾਂ ਹਜੇ ਵੇਲੇ ਲਾ ਲੈਂਦੀ ਹੈਗੀ, ਕਿਉਂਕਿ ਫਿਰ ਮੈਂ ਮੱਝਾਂ ਨਾਲ ਨਿਬੇੜ ਕੇ ਆਈ ਹਾਂ ਹੁਣ ਹਨਾ, ਬਸ ਫਿਰ ਨਹਾ ਲੂੰਗੀ। ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ। ਬਾਬਾ ਜੀ ਰਹਿਰਾਸ ਕਰੀ ਜਾਂਦੇ ਨੇ ਵੀ ਮੈਂ ਪਹਿਲਾਂ ਜੋਤ ਲਾ ਲਾਂ ਹਨਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ ਮਾਲਕਾ। ਕੋਈ ਜੋਤ ਲੱਗ ਗਈ ਆਪਣੀ, ਵਾਹਿਗੁਰੂ ਤੰਦਰੁਸਤੀ ਰੱਖੇ। ਇੱਧਰ ਦੁੱਧ ਅੱਜ ਦਿਨ ਵਾਲਾ ਪਿਆ ਸੀ, ਆਪਾਂ ਥੋੜਾ ਰੱਖਿਆ ਗਾ, ਉਬਾਲ ਕੇ ਰੱਖਿਆ ਪਿਆ, ਠੰਡਾ ਹੋ ਜਾਊਗਾ ਇਹ। ਤੇ ਹੁਣ ਤੁਸੀਂ ਸਬਜ਼ੀ ਪਾ ਲਓ, ਸਬਜ਼ੀ ਆਪਾਂ ਨੂੰ ਬਸ ਇੰਨੀ ਕੀ ਵਾਧੂ ਆ ਹੁਣ, ਤੇ ਤੜਕੇ ਆਪਾਂ ਹੋਰ ਬਣਾ ਲਾਂਗੇ ਕੁਛ। ਰੋਟੀ ਲਾ ਕੇ ਫਟਾਫਟ ਖਾ ਕੇ ਭਾਂਡੇ ਮਾਂਜ ਕੇ ਨਹਾ ਕੇ ਸੌਵਾਂਗੇ। ਜਿਵੇਂ ਆਪਣਾ ਦਿਨ ਵਧੀਆ ਲੰਘਿਆ ਹਨਾ, ਉਵੇਂ ਰਾਤ ਵਧੀਆ ਲੰਘੇ। ਵਾਹਿਗੁਰੂ ਸਾਹਿਬ ਦੇ ਘਰਾਂ ਦੇ ਵਿੱਚ ਚੁੱਲ੍ਹੇ ਜਗਦੇ ਰੱਖੇ। ਤਿੰਨ ਵਕਤ ਦੀ ਰੋਟੀ ਹੈ ਜੀ ਹਨਾ, ਆਪਾਂ ਨੂੰ ਮਿਲੀ ਜਾਵੇ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਆਪਣਾ ਢਿੱਡ ਭਰੀ ਜਾਵੇ। ਗੈਸ ਚਲਾਏ ਤਵਾ ਇੱਧਰ। ਹੁਣ ਤੁਸੀਂ ਨਾ ਰੋਟੀ ਪਾ ਲਿਓ, ਠੀਕ ਆ? ਬਰਫ ਬਰਫ ਪਾਈ ਸੀ ਕੈਂਪਰ ਚ, ਪਾਣੀ ਧਾਣੀ ਚ, ਲੱਸੀ ਬਣਾਈ ਪਈ, ਦੁੱਧ ਬਣਾਇਆ ਪਿਆ, ਜੋ ਵੀ ਕੁਛ ਖਾਣਾ ਪੀਣਾ ਪਾ ਲਓ ਆਪਦਾ। ਕੱਲ ਸਾਡੀ ਸਬਜ਼ੀ ਇੰਨੀ ਸਵਾਦ ਬਣੀ, ਸਾਰਿਆਂ ਨੇ ਖੁਸ਼ ਹੋ ਹੋ ਖਾਧੀ।
ਪੰਦਰਾਂ ਕੁ ਰੋਟੀਆਂ ਪੱਕਣਗੀਆਂ ਪਕਾ ਕੇ, ਪੰਦਰਾਂ ਨਹੀਂ ਸੋਲਾਂ ਪੱਕ ਜਾਣਗੀਆਂ ਬਸ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਵੀਡੀਓ the and ਵੀ ਕਰ ਦਿਆਂਗੇ। ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਸ ਹੁਣ ਰੋਟੀ ਖਾ ਕੇ ਵਿਹਲੇ ਆਪਾਂ ਭਾਂਡੇ ਮਾਂਜ ਕੇ। ਸਾਰਿਆਂ ਨੂੰ ਗੁੱਡ ਨਾਈਟ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।